ਬਿਜਲੀ ਬੋਰਡ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਬਿਜਲੀ ਡਿਪਾਰਟਮੈਂਟ ਮੁਰਦਾਬਾਦ, ਬਿਜਲੀ ਡਿਪਾਰਟਮੈਂਟ ਮੁਰਦਾਬਾਦ, ਪਾਵਰਕਾਮ ਮੁਰਦਾਬਾਦ, ਪਾਵਰਕਾਮ ਮੁਰਦਾਬਾਦ।
ਓਏ ਬੰਦ ਕਰ ਲਾ ਹੋਰ ਭਾ 10 ਮਿੰਟ ਲਈ ਬਾ ਬਜਾਂਦਾ 10 ਮਿੰਟ ਲਈ ਬੰਦ ਕਰ ਲਾ ਮੈਂ ਭਰਾ।
ਬੰਦ ਕਰ ਲਓ ਭਰਾ, ਉਹ ਵੀ ਬਹਿਣ ਲੱਗਿਆ, ਇਹਨੂੰ ਬਿਠਾ ਕੁਛ ਨਹੀਂ ਹੁੰਦਾ ਯਾਰ।
10 ਮਿੰਟ ਬੰਦ ਕਰ ਲਾ।
ਆਇਓ ਆਇਓ, ਬਹਿ ਜਾਓ, ਬਹਿ ਜਾਓ, ਤੁਸੀਂ ਬਹਿ ਜਾਓ ਨਾਲ ਹੀ। ਆਇਓ।
ਓਏ ਬਿਠਾ ਲਓ, ਆ ਬਿਠਾ ਲੈਣਾ ਨਾਲ ਹੀ।
ਸਾਡੇ ਕੋਲ ਬੰਦਾ
ਮੇਰੀ ਇੱਕ ਗੱਲ ਸੁਣਿਓ ਪਹਿਲਾਂ ਇੱਕ ਮਿੰਟ। ਵਿਸੋ ਚੱਕ ਗੋਲੀ ਚੱਲੀ ਹੈ।
ਹਾਂਜੀ।
ਇੱਥੇ ਸੱਗਰਾ ਚੱਲੀ ਹੈ, ਮੇਰਾ ਪਿੰਡ ਬੜਲਾ। ਮੈਂ ਰਾਤ ਨੂੰ ਇਕੱਲੇ ਨਿਆਣਾ, ਮੇਰੀ ਸੇਫਟੀ ਹੈ ਕੋਈ ਦੱਸੋ?
2:30 ਵਜੇ ਤੁਹਾਨੂੰ ਕਾਲ ਕੀਤਾ, ਉਸ ਵਕਤ ਤੇ ਦੇਣੀ ਨਾ ਤੁਹਾਡੀ ਡਿਊਟੀ ਹੈ।
ਕਿੰਨੇ ਵਜੇ? ਕਿੰਨੇ ਵਜੇ?
2:30 ਵਜੇ, 2:30 ਵਜੇ ਫੋਨ ਕਰ ਰਹੇ ਹਾਂ ਅਸੀਂ।
2:30 ਵਜੇ ਕਿੱਥੇ ਫੋਨ ਕੀਤਾ ਮੈਨੂੰ?
ਸਰ, ਉੱਚੀ ਬੱਸੀ।
2:30 ਵਜੇ ਕਦੋਂ ਕੀਤਾ?
ਕਿਉਂ ਫੋਨ ਨਹੀਂ ਕੀਤਾ ਜੀ?
1912 ਮੇਰਾ ਨੰਬਰ ਨਹੀਂ ਨਾ ਹੈਗਾ, ਉਹ ਕੰਪਲੇਂਟ ਸੈਂਟਰ ਦਾ ਨੰਬਰ ਹੈ।
700 ਨੰਬਰ ਤਾਂ ਤੁਹਾਡਾ ਹੀ ਹੈ।
700 ਮੇਰਾ
ਕੰਪਲੇਂਟ ਤਾਂ ਕਰੀ ਨਾ 1912 ਦੇ। ਕੰਪਲੇਂਟ ਤਾਂ ਕਰੀ ਨਾ 1912 ਦੇ।
ਹੱਥ ਨਹੀਂ ਲਾਉਣਾ, ਪਹਿਲਾਂ ਦੱਸਦਾ।
ਹੱਥ ਨਹੀਂ ਲਾ ਰਹੇ।
ਹੱਲ ਕਰਾਈਏ ਆਪਾਂ, ਹੱਲ ਕਰਾਈਏ।
ਹੱਲ ਹੈ ਹੁਣ ਟਰਾਂਸਫਾਰਮਰ ਦੇਖਦੇ ਆ, ਫਿਊਜ਼ ਲਾਣੇ, ਸਪਲਾਈ ਕਰਦੇ ਆ ਤੁਹਾਡੀ ਚਾਲੂ।
ਤੁਹਾਨੂੰ ਸਰ ਫੋਨ ਕਰੀਏ, ਤੁਸੀਂ ਕਹਿੰਦੇ ਗੱਡੀ ਲੈ ਕੇ ਆ ਜਾਓ ਸਾਨੂੰ ਲੈਣ।
ਜਦੋਂ ਫਿਊਜ਼ ਲਾ ਕੇ
ਸਾਡੇ ਕੋਲ ਗੱਡੀ ਨਹੀਂ ਹੈਗੀ, ਨਹੀਂ ਹੈ ਸਾਡੇ ਕੋਲ, ਨਾ ਕੋਈ ਸਾਡੇ ਕੋਲ ਸੇਫਟੀ ਹੈ, ਦੱਸੋ ਕੀ ਕਰੀਏ? ਗੱਡੀ ਮੈਂ ਵੀ ਮਹਿਕਮੇ ਨੇ ਮਿਸਤਰੀ ਘਰ ਦੀ ਲੈ ਕੇ ਆਇਆ।
ਜਦੋਂ ਟ੍ਰਾਂਸਫਾਰਮਰ ਦਾ ਲੋਡ ਚੱਲਦਾ ਨਾ, ਸਾਰੇ ਇੱਕੋ ਵਾਰੀ ਮੋਟਰਾਂ
ਟੈਕਸ ਦਿੰਦੇ ਹੋ, ਤੁਹਾਨੂੰ ਸੈਲਰੀਆਂ ਮਿਲਦੀਆਂ ਸਾਡਾ।
ਸੈਲਰੀਆਂ ਮੈਨੂੰ ਮਿਲਦੀਆਂ, ਘਰ ਚਲਾਉਣ ਨੂੰ ਮਿਲਦੀਆਂ ਮੈਨੂੰ, ਰੋਡ ਚਲਾਉਣ ਨੂੰ ਨਹੀਂ ਮਿਲਦੀਆਂ।
ਰੋਡ ਚਲਾਉਣ ਨੂੰ ਨਾ ਵੀ ਬਿਜਲੀ ਚਲਾਉਣ ਨੂੰ ਮਿਲਦੀ ਆ ਨਾ ਤੁਹਾਨੂੰ, ਤੇ ਬਿਜਲੀ ਦਾ ਹੀ ਹੱਲ
ਚਲਾਉਣ ਨੂੰ ਮਿਲਦੀਆਂ। ਮੈਂ ਸਵੇਰੇ 6 ਵਜੇ ਦਾ ਲੱਗਾ ਹੋਇਆ, ਤੁਹਾਡੇ ਕੰਮ ਨੂੰ ਲੱਗਿਆ।
ਸਰ ਹੁਣ ਹੋਏਗਾ ਹੱਲ, ਹੱਲ ਕਰੀਏ, ਹੱਲ ਕਰੀਏ, ਹੁਣ ਹੱਲ ਹੋ ਜਾਏਗਾ। ਹੱਲ ਕਰੀਏ, ਹੱਲ ਕਰੀਏ।
ਨਹੀਂ ਹੱਲ ਹੋਏਗਾ, ਕੱਲ ਅਸੀਂ ਗੱਦੇ ਪਾ ਕੇ ਇੱਥੇ ਸੋਣਾ ਤੇ ਹਵਾ ਤੇ ਆਉਂਦੀ ਹੈ।
ਹੱਲ ਇਹ ਦੇਖੋ ਜੀ, ਸਾਡੇ ਕੋਲ ਚਾਰ ਬੰਦੇ ਆ, ਅੱਠ ਪਿੰਡ ਹੈ।
ਜਿਹੜਾ ਟਰਾਂਸਫਾਰਮ ਰੱਖਣ ਵਾਲਾ ਕੰਮ ਆ ਨਾ, ਉਹ ਤੁਸੀਂ ਵੀ ਸਮਝਦੇ ਹੋਵੋਗੇ, ਉਹਦੇ ਵਾਸਤੇ ਠੇਕੇਦਾਰ ਚਾਹੀਦਾ, ਸਮਾਨ ਚਾਹੀਦਾ ਹਨਾ। ਹੁਣ ਅਸੀਂ ਚਾਰ ਬੰਦੇ ਆ ਕੇ ਤਾਂ ਹੈ ਨਹੀਂ ਪਰ ਟਰਾਂਸਫਾਰਮ ਰੱਖ ਜਾਵਾਂਗੇ, ਚਾਲੂ ਕਰ ਜਾਵਾਂਗੇ। ਉਹਦੇ ਵਾਸਤੇ ਟਾਈਮ ਚਾਹੀਦਾ ਆ। ਅਸੀਂ ਜੋ ਕਰ ਸਕਦੇ ਹਾਂ, ਅਸੀਂ ਐਸਟੀਮੇਟ ਬਣਾ ਸਕਦੇ ਹਾਂ, ਅਸੀਂ ਬਣਾ ਲਿਆ ਆ। ਐਕਸੀਅਨ ਸਾਹਿਬ ਨੇ ਪਾਸ ਵੀ ਕਰ ਦਿੱਤਾ। ਉਹ ਜਿੱਦਾਂ ਅੱਜ ਸ਼ਾਮ ਮੈਂ
ਸ਼ਹਿਰਾਂ ਦੇ ਵਿੱਚ ਫਿਰ ਇੰਨੀ ਜਲਦੀ ਕਿਉਂ ਜਾਂਦਾ? ਇਹ ਇੱਕ ਪਿੰਡ ਹੈ ਨਾ।
ਮੈਂ ਕਿਹਾ ਜੀ ਐਸਟੀਮੇਟ ਬਣਾਇਆ ਪਹਿਲਾਂ, ਅਸੀਂ ਦੇਖ ਕੇ ਆਏ ਆ, ਇੱਥੋਂ ਮੌਕਾ ਦੇਖ ਕੇ ਗਏ ਆ। ਸਾਰੇ ਤਾਂ ਨਹੀਂ ਆਏ, ਪਹਿਲਾਂ ਆਏ ਸੀ।
ਪੱਤਾ ਹਿਲਦਾ, ਲਾਈਟ ਕੱਟ ਦਿੰਦੇ ਦੂਜੇ ਦਿਨ, ਦੂਜੇ ਦਿਨ, ਤਿੰਨ
ਹਰ ਇੱਕ ਅਲੱਗ-ਅਲੱਗ ਸਮੱਸਿਆ ਨੂੰ ਨਾ ਇਕੱਠੇ ਨਾ ਮਿਕਸ ਕਰੋ। ਤੁਹਾਡੇ ਟਰਾਂਸਫਾਰਮ ਦੀ ਸਮੱਸਿਆ ਵੱਖਰੀ ਆ, ਜਿਹੜੀ ਲਾਈਨ ਹਾਂਜੀ, ਸ਼ਹਿਰਾਂ 'ਚ ਹੈਗੇ।
ਜਲਦੀ ਕੰਮ ਆਉਂਦਾ, ਉੱਥੇ ਬਹੁਤ ਬੰਦੇ ਆ।
ਸ਼ਹਿਰਾਂ 'ਚ ਨਾਈਟ ਸਟਾਫ ਹੈਗਾ, ਸਾਡੇ ਕੋਲ ਪਿੰਡਾਂ 'ਚ ਨਹੀਂ ਹੈ।
ਅਸੀਂ ਨਹੀਂ ਨਾ ਦੇ ਸਕਦੇ, ਅਸੀਂ ਨਹੀਂ ਨਾ, ਸਾਡੀ
ਸਾਰੇ ਕਰੋਗੇ ਹੁਣ।
ਅਸੀਂ ਟਰਾਂਸਫਾਰਮ ਦਾ ਫਿਊਜ਼ ਲਾ ਕੇ ਦੇਖ ਲੈਂਦੇ ਆ।
ਤੇ ਲਾਓਗੇ, ਬਾਕੀ ਕੰਮ ਕਦੋਂ
ਟਰਾਂਸਫਾਰਮਰ ਦਾ ਕੰਮ ਕਦੋਂ ਹੋਊਗਾ ਇਹ ਦੱਸੋ?
ਐਸਟੀਮੇਟ ਪਾਸ ਹੋਊਗਾ, ਫਿਰ ਠੇਕੇਦਾਰ ਨੂੰ
ਗਰਮੀ ਲੱਗ ਜਾਂਦੀ।
ਐਕਸ਼ਨ ਸਾਹਿਬ ਦੇ ਦਫ਼ਤਰ ਦੇ ਪਾਸ।
ਪ੍ਰਧਾਨ ਸਾਹਿਬ, ਤੁਹਾਡਾ ਨੰਬਰ ਹੈ ਹਨਾ? ਆਹ ਦੇਖੋ ਕਿੰਨੇ ਫੋਨ ਕੀਤੇ ਹੋਣੇ ਮੈਂ।
ਤੁਹਾਡਾ ਫੋਨ ਅੱਗੇ ਨਹੀਂ ਮੈਂ ਚੱਕਦਾ।
ਮੈਂ ਕਿਹਾ ਤੁਸੀਂ ਫੋਨ ਚੱਕਿਆ ਹੀ ਨਹੀਂ ਆ, ਦੇਖੋ। ਆਹ ਦੇਖੋ।
ਮੈਂ ਮੋਟਰਸਾਈਕਲ ਤੇ ਸੀਗਾ, ਮੇਰੀ ਗੱਲ ਸੁਣੋ, ਮੈਂ
ਕਿੰਨੇ ਕਿੰਨੇ
ਭਾਈ, ਫੋਨ ਕਰਨ ਵਾਲਾ ਬੰਦਾ ਤਾਂ ਫੋਨ ਕਰਨ ਵਾਲਾ ਬੰਦਾ ਫ੍ਰੀ ਹੁੰਦਾ, ਫੋਨ ਕਰ ਲੈਂਦਾ ਆ।
ਮੋਟਰਸਾਈਕਲ ਤੇ ਸੀਗਾ, ਤੁਹਾਡੀ ਕੋਲ ਆਈ, ਮੈਂ ਤਾਂ ਡਿੱਗਣ ਲੱਗਾ ਸੀ ਚਿੱਕੜ 'ਚ।
ਜਿਹਨੇ ਬੰਦੇ ਨੇ ਅਟੈਂਡ ਕਰਨਾ ਹੁੰਦਾ, ਉਹ ਕਿਹੜੀ ਕੰਡੀਸ਼ਨ 'ਚ ਤੁਹਾਨੂੰ ਨਹੀਂ ਨਾ ਪਤਾ
ਸਰਪੰਚ ਸਾਹਿਬ,
ਘਰ ਜਾ ਕੇ ਚੱਕੀ ਕੋਲ ਇਹਨਾਂ ਦੀ।
ਚੱਕ ਲੈਂਦੇ।
ਮੈਂ ਕਿਹਾ ਮੈਂ ਤੁਹਾਡਾ ਅਰੇਂਜ ਕਰਦਾ ਪਿਆ, ਮੈਂ ਸਾਰਾ ਕੁਝ ਕਰਦਾ ਪਿਆ।
ਹੋ ਜਾਏ, ਅਸੀਂ ਕਰੀਦਾ ਹੀ ਆ।
ਇਹ ਕਹਿੰਦੇ ਅਸੀਂ ਰੋਡ jaam ਕਰਨਾ।
ਚਲੋ,
ਸਰ, ਹੁਣ ਤਾਂ ਦੇਖੋ।
ਹੁਣ ਦੱਸੋ, ਥੋੜਾ ਟਾਈਮ ਤਾਂ ਦਿਓ ਭਰਾਓ।
ਹੁਣ ਵੀ ਸਾਡੇ ਕੋਲ ਮਹਿਕਮੇ ਦਾ ਮੁਲਾਜ਼ਮ ਕੋਈ ਨਹੀਂ, ਅਸੀਂ ਪ੍ਰਾਈਵੇਟ ਬੰਦਾ ਲੈ ਕੇ ਆਏ ਆ ਤੁਹਾਡੀ ਸਮੱਸਿਆ ਵਾਸਤੇ।
ਚਲੋ ਦੇਖ ਲਓ ਸਰ, ਦੇਖ ਲਓ ਤੁਸੀਂ ਟਰਾਂਸਫਾਰਮ ਉਹ ਸਾਹਮਣੇ ਨਾਲ ਹੀ ਹੈ।
ਨਹੀਂ ਹੱਲ ਹੋਇਆ ਤੇ ਕੱਲ ਐਮਐਲਏ ਦੇ ਉੱਥੇ ਅਸੀਂ ਦਸੂਹੇ ਧਰਨਾ ਲਾਵਾਂਗੇ।
ਵੇਲੇ ਚਲੋ ਆਓ, ਨਾਲ ਹੀ ਹੈ।
ਪਿੰਡ ਦਾ ਚੌਥੇ ਤੈਨੂੰ ਫੋਨ ਕਰਨ ਦਾ ਤੂੰ ਤਾਂ ਨਹੀਂ ਫੋਨ।